ਕਿਹਦੇ ਤੇ ਵਿਸ਼ਵਾਸ ਆ ਤੁਹਾਨੂੰ?
ਅਜੇ ਤੱਕ ਤਾਂ ਵਿਸ਼ਵਾਸ ਹੈ ਹੀ ਨਹੀਂ, ਜਿਹਨੂੰ ਭੇਜਦੇ ਆ ਚੁੱਕੀ ਨਹੀਂ ਕਿਸੇ ਨੇ ਆਵਾਜ਼। ਸਾਈਕਲ ਦੇ ਆਪਾਂ ਟਾਇਰ ਪਾ ਲਏ, ਉਹ ਖੜਾ ਸਾਈਕਲ, ਉਹਦੇ ਟਾਇਰ ਪਾ ਲਏ, ਉਹਦੇ ਟੂਬ ਪਾ ਲਈ, ਉਹਦੇ ਸਾਰਾ ਕੁਝ ਪਾ ਲਿਆ, ਆਪਾਂ ਸਟੈਂਡ ਨਾ ਲਾਓ, ਕੀ ਬਣ ਗਿਆ? ਜਦੋਂ ਸਟੈਂਡ ਹੀ ਨਹੀਂ, ਉਹ ਸਾਈਕਲ ਡਿੱਗ ਪਊਗਾ। ਹਸਪਤਾਲਾਂ 'ਚ ਡਾਕਟਰ ਦਵਾਈ ਆਪ ਲੈਣ ਜਾਇਆ ਕਰਨਗੇ, ਦੱਸੋ ਕਿਹੜੇ ਹਸਪਤਾਲ 'ਚ ਲੈਣ ਜਾਂਦੇ ਆ ਦਵਾਈ?
ਬਦਲਾਅ ਪੰਜਾਬ ਦੇ ਵਿੱਚ ਆਇਆ?
ਪੂਰਾ ਵੀ ਨਹੀਂ ਆਇਆ।
ਬਾਪੂ ਜੀ, ਕੀ ਲੱਗਦਾ ਕਿ ਲੋਕ ਸਭਾ ਦੀਆਂ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ, ਤਿੰਨੋਂ ਸਿਆਸੀ ਪਾਰਟੀਆਂ ਨੇ ਕਮਰ ਕੱਸੇ ਕੱਸ ਲਏ ਹੈ।
ਹਾਂਜੀ।
ਤੁਹਾਨੂੰ ਕੀ ਲੱਗਦਾ ਕਿ ਤੁਹਾਡਾ ਪਸੰਦੀਦਾ ਨੁਮਾਇੰਦਾ ਕੌਣ ਹੈ, ਤੁਹਾਡੀ ਆਵਾਜ਼ ਸੰਸਦ ਦੇ ਵਿੱਚ ਜਾ ਕੇ ਚੁੱਕੂਗਾ? ਕਿਹਦੇ ਤੇ ਵਿਸ਼ਵਾਸ ਆ ਤੁਹਾਨੂੰ?
ਅਜੇ ਤੱਕ ਤਾਂ ਵਿਸ਼ਵਾਸ ਹੈ ਹੀ ਨਹੀਂ, ਜਿਹਨੂੰ ਭੇਜਦੇ ਆ ਚੁੱਕੀ ਨਹੀਂ ਕਿਸੇ ਨੇ ਆਵਾਜ਼। ਆਹ ਦੇਖ ਲਓ, ਕਿਸਾਨ ਬਾਰਡਰ ਤੇ ਬੈਠੇ ਆ, ਤੁਹਾਡੇ ਸਾਹਮਣੇ ਆ ਵੀ ਕਿਸਾਨ ਬਾਰਡਰ ਤੇ ਬੈਠੇ ਆ। ਜਿਹੜਾ ਮੁੱਦੇ ਕਰਦੇ ਨੇ, ਮੁੱਦੇ ਪੂਰੇ ਨਹੀਂ ਕਰਦੇ, ਜਾਂ ਤਾਂ ਇਹ ਮੁੱਦਿਆਂ ਨੂੰ ਕਰਨ ਹੀ ਨਾ, ਜੇ ਲੋਕਾਂ ਨੂੰ ਦੇਣ ਹੀ ਨਾ। ਹੁਣ ਲਾ ਲਓ ਕਿਤੇ ਦਾ ਕਹਿੰਦਾ ਮੈਂ ਆਟਾ ਦਊਂਗਾ, ਇਹ ਇਸੇ ਸਰਕਾਰ ਦੀ ਲਾ ਲਓ, ਤੇ ਆਟਾ ਕਰਕੇ ਕਹਿੰਦਾ ਕਣਕ ਦੇ ਦਿਓ। ਕਣਕ ਤਾਂ ਲਾ ਲਾ ਵੀ ਕਈ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਵਿਰੋਧ ਹੈ, ਆਟੇ ਜਾਣੇ ਲੁੱਟ ਹੈ। ਜੇ ਦੇਣੀ ਤਾਂ ਕਣਕ ਦੇ ਦੇ, ਜਾਂ ਤੂੰ ਇਹ ਕਰੀ ਨਾ, ਜਿਹੜਾ ਕੰਮ ਚੱਲੀ ਜਾਂਦਾ ਉਹਨੂੰ ਚੱਲੀ ਜਾਣ ਦੇ।
ਕੀ ਕੀ ਸਵਾਲ ਦੇ ਵਿੱਚੋਂ ਸਵਾਲ ਹੈ, ਕੀ ਪੰਜਾਬ ਦੇ ਲੋਕ ਪੰਜ ਕਿਲੋ ਕਣਕ ਦੇ ਮੁਹਤਾਜ ਆ?
ਨਹੀਂ ਮੁਹਤਾਜ। ਇਹਨਾਂ ਨੂੰ ਨੌਕਰੀਆਂ ਚਾਹੀਦੀਆਂ ਨੇ, ਬੱਚਿਆਂ ਨੂੰ ਰੁਜ਼ਗਾਰ ਚਾਹੀਦਾ। ਜਿਹਦੇ ਘਰੇ ਦੋ ਬੱਚੇ ਨੌਕਰੀ ਕਰਦੇ ਉਹਨਾਂ ਨੂੰ ਆਟੇ ਦਾਲ ਦੀ ਕੀ ਲੋੜ ਹੈ? ਉਹ ਤਾਂ ਰੁਜ਼ਗਾਰ ਹੈ ਨਹੀਂ, ਇਹ ਤਾਂ ਮੰਗ ਤੇ ਬਣਾ ਰਹੇ ਨੇ। ਜਿਵੇਂ ਆਹ ਦੋ ਹਜ਼ਾਰ ਮੋਦੀ ਭੇਜ ਰਿਹਾ, ਤੇ ਉਹ ਕੀ ਆਪਦੇ ਘਰੋਂ ਭੇਜ ਰਿਹਾ? ਘਰੋਂ ਤਾਂ ਨਹੀਂ ਭੇਜ ਰਿਹਾ। ਆਪਣੇ ਜਿਹੜਾ ਲੋਕਾਂ ਦਾ ਟੈਕਸ ਹੈ, ਫਸਲ ਦਾ ਟੈਕਸ ਹੈ, ਉਹਦੇ 'ਚ ਵੀ ਦੇ ਰਿਹਾ ਨਾ। ਛੇ ਹਜ਼ਾਰ ਰੁਪਇਆ ਸਾਲ ਦਾ ਕੀ ਮਿਲਣਾ? ਤੇਤੀ ਰੁਪਏ ਰੋਜ਼ ਦੇ। ਤੁਸੀਂ ਹਿਸਾਬ ਲਾ ਲਓ, ਇਹੀ ਆ ਖੇਤੀ ਦਾ ਹੈ। ਜਦੋਂ ਖੇਤੀ ਖੋਲੀ ਤੁਹਾਡੇ ਕੋਲੇ ਨਸਲ ਤੇ ਫਸਲ ਦਾ ਹੈ, ਦੋਨਾਂ ਦੇ ਦੋਨਾਂ ਦੀ ਲੜਾਈ ਹੈ, ਆਪਣੀ ਨਸਲ ਤੇ ਫਸਲ ਦੀ ਲੜਾਈ ਹੈ। ਨਸਲ ਬਚੂ, ਫਸਲ ਬਚੂਗੀ। ਜਦੋਂ ਆਪਾਂ ਨੂੰ ਸਾਨੂੰ ਦਵਾਈਆਂ ਚੰਗੀਆਂ ਦੇਵੇ, ਸਾਨੂੰ ਬੀਜ ਚੰਗੇ ਦੇਵੇ, ਸਾਨੂੰ ਰੇਹ ਚੰਗੇ ਦੇਵੇ, ਸਾਨੂੰ ਵਧੀਆ ਸਾਡੇ ਬੱਚਿਆਂ ਨੂੰ ਨੌਕਰੀ ਦੇਵੇ, ਪੜ੍ਹਾਈ ਚੰਗੀ ਦੇਵੇ। ਇਹ ਜਿਹੜੇ ਹਸਪਤਾਲ ਹੈ ਸਰਕਾਰੀ, ਸਰਕਾਰੀ ਹਸਪਤਾਲ ਲਾ ਲਓ, ਇਹਨਾਂ ਵਿੱਚ ਦਵਾਈ ਭੇਜੇ, ਇਹਨਾਂ ਵਿੱਚ ਚੰਗੇ ਡਾਕਟਰ ਭੇਜੇ। ਇੱਥੇ ਇਲਾਜ ਅਤੇ ਬੱਚਿਆਂ ਦੀ ਪੜ੍ਹਾਈ ਦਾ ਮੇਨ ਚੀਜ਼ਾਂ ਦੋ ਨਹੀਂ ਇਹ, ਉਹ ਤਾਂ ਭੇਜ ਨਹੀਂ ਰਹੇ। ਆਹ ਕਲੇਲਾਂ ਪੰਜ ਪੰਜ ਪਿੰਡਾਂ ਦੇ ਖੋਲ੍ਹੇ ਨਹੀਂ ਹੋਏ ਮੁਹੱਲਾ ਕਲੀਨਿਕ, ਇਹਦੇ ਵਿੱਚ ਕੜੈਨ ਦੀਆਂ ਗੋਲੀਆਂ ਜਿਹੀਆਂ ਰੱਖੀ ਬੈਠੇ ਨੇ।
ਮੁਹੱਲਾ ਕਲੀਨਿਕ,
ਮੈਂ ਖੁਦ ਆਪ ਗਿਆ, ਕਰਿਆੜ ਵਾਲਾ ਪਿੰਡ ਹੈ, ਇੱਥੇ ਖੋਲ੍ਹਿਆ ਹੋਇਆ ਸਾਡੇ ਉੱਥੇ। ਸਾਨੂੰ ਮੈਨੂੰ ਤਿੰਨ ਦਿਨ ਤਾਂ ਭਕਾਈ ਗਏ, ਤੀਜੇ ਦਿਨ ਮੇਰੀ ਰਿਪੋਰਟ ਲਿਆਂਦੀ, ਮੈਨੂੰ ਵੀਹ ਰੁਪਈਆਂ ਦੀਆਂ ਗੋਲੀਆਂ ਦਿੱਤੀਆਂ, ਡੇਢ ਸੌ ਰੁਪਈਏ ਦਾ ਮੇਰਾ ਤੇਲ ਮੱਚ ਗਿਆ, ਉਹਦੇ ਨਾਲ ਖੁਰਕ ਉੱਠ ਖੜੀ। ਚਾਰ ਸੌ ਦੇ ਮੈਂ ਟੀਕੇ ਲਵਾਏ ਨੇ, ਇੱਕ ਮੈਂ ਨਹੀਂ ਲਵਾਏ ਇਕੱਲੇ ਨੇ, ਇੱਕ ਆਪਣੇ ਇੱਥੋਂ ਘੋਟੇ ਕੇ ਵੱਜਦੇ ਨੇ, ਪੁੱਛ ਲਓ, ਇੱਕ ਮਾਨਾ ਦੇ ਦਰਸ਼ਨ ਕੇ, ਤਿੰਨ ਜਣਿਆਂ ਨੇ ਟੀਕੇ ਲਵਾਏ ਨੇ ਸੀ, ਤਿੰਨੇ ਹੀ ਉੱਥੋਂ ਦਵਾਈ ਲੈ ਕੇ ਆਏ ਸੀ।
ਦੁੱਗਣੇ ਰੁਪਏ ਲੱਗੇ,
ਦੁੱਗਣੇ ਰੁਪਈਏ ਲੱਗ ਗਏ ਜੀ। ਇਹ ਕੋਈ ਫਾਇਦਾ ਨਹੀਂ, ਐਵੇਂ ਇਹ ਪੈਸਾ ਬਰਬਾਦ ਕਰਨਾ, ਇਹ ਠੇਕੇਦਾਰੀ ਸਿਸਟਮ ਹੈ। ਕੋਈ ਚੰਗੇ ਜਿਹੜੇ ਹਸਪਤਾਲ ਹੈ, ਜਿਵੇਂ ਕਰਿਆੜ ਵਾਲੇ ਬੰਦ ਹੋ ਗਿਆ, ਉੱਥੇ ਜਿਹੜੇ ਕੁੜੀਆਂ ਦੇ ਜਾਪੇ ਹੁੰਦੀ ਸੀ ਨਾ ਪੰਜਾਹ ਪੰਜਾਹ ਹਜ਼ਾਰ, ਉਹ ਫ੍ਰੀ ਹੁੰਦੇ ਸੀਗੇ, ਉਹ ਬੰਦ ਕਰਾਤਾ। ਇੱਕ ਉੱਥੇ ਦੁਕਾਨ ਜੀ ਖੋਲ੍ਹਤੀ, ਉਹਦੇ 'ਚ ਕੜੈਨ ਦੀਆਂ ਗੋਲੀਆਂ ਜਾਂ ਕੁਝ ਵੀ ਨਹੀਂ। ਜਿਵੇਂ ਸਾਡਾ ਹਸਪਤਾਲ ਹੈ ਸਰਕਾਰੀ, ਇਹ ਚੱਲ ਰਿਹਾ, ਇੱਥੇ ਮੈਡਮ ਮੈਡਮ ਹੈ ਜਿਹੜੀ ਬਹੁਤ ਸਿਆਣੀ ਹੈ, ਇੱਥੇ ਦਵਾਈ ਭੇਜਣ, ਉਹ ਡਾਕਟਰ ਦਾ ਕੋਰਸ ਵੀ ਹੈ। ਜਿਹੜੇ ਉੱਥੇ ਪ੍ਰਾਈਵੇਟ ਦੇ ਵਿੱਚ ਆਪਦੇ ਬੰਦੇ ਰੱਖੀ ਜਾਂਦੇ ਨੇ। ਦੇਖੋ ਹੁਣ ਇਹਨਾਂ ਨੇ ਆਪਣੇ ਆਹ ਰੱਖਣੇ ਨੇਗੇ ਢਾਈ ਢਾਈ ਲੱਖ ਰੁਪਏ ਤੇ ਦਿੱਲੀ ਤੋਂ ਰੱਖਣੇ ਨੇ, ਰੱਖਣੇ ਨੇ ਨਾ, ਤੁਸੀਂ ਮੁੱਦਾ ਪੂਰਾ ਘੁੰਮਿਆ ਹੋਇਆ। ਤੇ ਕੀ ਪੰਜਾਬ ਵਿੱਚ ਸਾਡੇ ਨੌਜਵਾਨ ਹੈ ਨਹੀਂ?
ਉਹਨਾਂ ਨੂੰ ਢਾਈ ਤਨਖਾਹ ਦੇਣਗੇ, ਉਹ ਸਾਡੇ ਅਫਸਰਾਂ ਦੇ ਉੱਤੇ ਬਿਠਾਉਣਗੇ। ਜਿਹੜੇ ਅਫਸਰ ਅੱਜ ਫੁ- ਫੁਕਰੇ ਫਿਰਦੇ ਆ, ਉਹਨਾਂ ਦੇ ਥੱਲੇ ਲੱਗ ਕੇ ਚੱਲਣਗੇ, ਕਿਉਂਕਿ ਉਹ ਦਿੱਲੀ ਤੋਂ ਲਿਆ ਕੇ ਕੇਂਦਰੀਵਾਲ ਨੇ ਰੱਖਣੇ ਆ। ਘੱਟੋ ਘੱਟ ਵੀਹ ਅਫਸਰ ਰੱਖਣੇ ਆ ਵੱਡੇ ਹੁਣ।
ਪੰਜਾਬ ਨੂੰ ਦੂਰੀ ਨਜ਼ਰ ਨਾਲ ਕਿਉਂ ਦੇਖਿਆ ਜਾਂਦਾ, ਤੁਹਾਨੂੰ ਕੀ ਲੱਗਦਾ? ਪੰਜਾਬ ਨੂੰ ਹਮੇਸ਼ਾ, ਚਾਹੇ ਉਹ ਮੁੱਦਿਆਂ ਦੀ ਗੱਲ ਹੋਵੇ, ਚਾਹੇ ਵੱਧ ਅਧਿਕਾਰਾਂ ਦੀ ਗੱਲ ਹੋਵੇ, ਪੰਜਾਬ ਨੂੰ ਬੈਕਫੁੱਟ ਤੇ ਕਿਉਂ ਰੱਖਿਆ ਜਾਂਦਾ, ਤੁਹਾਨੂੰ ਕਾਰਨ ਕੀ ਲੱਗਦਾ?
ਕਾਰਨ ਤਾਂ ਇਹ ਹੈ ਜੀ, ਤੁਸੀਂ ਆਪ ਹੀ ਕਾਰਨ ਆਪ ਹੀ ਕਾਰਨ ਤੁਹਾਨੂੰ ਪਤਾ ਹੀ ਹੈ ਜੀ, ਇਹ ਪੰਜਾਬ ਨੂੰ ਮਾਰਨਾ ਚਾਹੁੰਦੇ ਨੇ। ਅਸਲੀ ਤਾਂ ਇਹ ਘੱਟ ਗਿਣਤੀਆਂ ਨੂੰ ਮਾਰਨਾ ਚਾਹੁੰਦੇ ਨੇ। ਜਿਹੜਾ ਇਹ ਭਗਵਾਂ ਏਜੰਡਾ ਹੈ, ਇਹ ਘੱਟ ਗਿਣਤੀਆਂ ਤੇ ਹੈ। ਤੁਸੀਂ ਲਾ ਲਓ ਅੰਮ੍ਰਿਤਪਾਲ ਨੇ ਕੀ ਕੀਤਾ ਸੀ? ਕੋਈ ਉਹਨੇ ਮਾੜਾ ਕੰਮ ਕੀਤਾ? ਨੌਜਵਾਨਾਂ ਨੂੰ ਅੰਮ੍ਰਿਤ ਛਕਾਉਂਦਾ ਸੀ, ਅੰਮ੍ਰਿਤ ਛਡਾਉਂਦਾ ਸੀ, ਚਿੱਟੇ ਦਾ ਠੱਲ ਪੈ ਗਈ ਸੀਗੀ ਤੇ ਘਰ ਘਰ ਦੇ ਵਿੱਚ ਮਾਵਾਂ ਤਾਂ ਦਵਾਵਾਂ ਦੇ ਰਹੀਆਂ ਸੀ, ਚੱਕ ਕੇ ਇਹਨਾਂ ਨੇ ਡਿਬਰੂਗੜ੍ਹ ਜੇਲ੍ਹ 'ਚ ਕੋਈ ਕੀ ਕੀਤਾ ਉਹਨਾਂ ਨੇ, ਕੀ ਗੁਨਾਹ ਕੀਤਾ? ਉਹ ਮੁੱਦਾ ਇਹਨਾਂ ਨੂੰ ਭੁਗਤਣਾ ਪਊ ਇਹਦੇ 'ਚ। ਆ ਜਿਹੜਾ ਕਹਿੰਦੇ ਨਾ ਅੱਜ ਇਹਨਾਂ ਨੇ ਗਰਮੀ ਲੋਕ ਸਭਾ ਭੁਗਤਣਾ ਪਊ ਪੂਰਾ ਜੀ, ਪੂਰਾ ਮਕਿਆ ਹੋਇਆ ਉੱਥੇ ਸਤਾਰਾਂ ਨੂੰ ਵੱਡਾ ਇਕੱਠ ਹੈਗਾ, ਇਹ ਭੁਗਤਣਾ ਪਊ ਇਹਨਾਂ ਨੂੰ ਮੁੱਦਾ।
ਲੋਕ ਸਭਾ ਚੋਣਾਂ 'ਚ
ਦਿਲਾਂ 'ਚ ਹੈ ਦਬਾਅ ਤਾਂ ਇਹ ਬਣਾ ਰਹੇ ਨੇ ਲੋਕਾਂ ਤੇ, ਪਰ ਦਬਾਅ ਅੰਦਰੋਂ ਤਾਂ ਨਹੀਂ ਦਬਾਅ ਘਟਾ ਸਕਦੇ।
ਪਰ ਮੁੱਖ ਮੰਤਰੀ ਸਾਹਿਬ ਕਹਿ ਰਹੇ ਕਿ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਤੇਰਾਂ ਜ਼ੀਰੋ ਹੋਊਗਾ।
ਆ ਜ਼ੀਰੋ ਤਾਂ ਹੋਊਗੀ, ਉਹ ਤੇਰਾਂ ਦੀਆਂ ਜ਼ੀਰੋ ਜ਼ੀਰੋ, ਉਹ ਤਾਂ ਆਪ ਹੀ ਦੱਸੀ ਜਾਂਦਾ ਜੀ, ਅੰਦਰਲੀ ਜ਼ੀਰੋ, ਆਪ ਜ਼ੀਰੋ ਹੋਊਗਾ।
ਪਰ ਆਮ ਉਹ ਕਹਿੰਦੇ ਆਮ ਆਦਮੀ ਪਾਰਟੀ ਤੇਰਾਂ ਸੀਟਾਂ ਲੈ ਕੇ ਜਾਊਗੀ।
ਆਪ ਹੀ ਜ਼ੀਰੋ ਆ ਜੀ, ਜਿਹਦਾ ਸਟੈਂਡ ਹੀ ਨਾ ਹੋਵੇ। ਤੁਸੀਂ ਸਾਈਕਲ ਤੇ ਲਾ ਲਓ, ਸਾਈਕਲ ਦੇ ਆਪਾਂ ਟਾਇਰ ਪਾ ਲਏ, ਉਹ ਖੜਾ ਸਾਈਕਲ, ਉਹਦੇ ਟਾਇਰ ਪਾ ਲਏ, ਉਹਦੇ ਟੂਬ ਪਾ ਲਈ, ਉਹਦੇ ਸਾਰਾ ਕੁਝ ਪਾ ਲਿਆ, ਆਪਾਂ ਸਟੈਂਡ ਨਾ ਲਾਓ, ਕੀ ਬਣ ਗਿਆ? ਜਦੋਂ ਸਟੈਂਡ ਹੀ ਨਹੀਂ, ਉਹ ਸਾਈਕਲ ਡਿੱਗ ਪਊਗਾ। ਉਹੀ ਗੱਲ, ਇਹਦਾ ਸਟੈਂਡ ਨਹੀਂ, ਅੱਜ ਗੱਲ ਕਹਿ ਦਿੰਦਾ, ਕੱਲ੍ਹ ਮੁੱਕਰ ਜਾਂਦਾ। ਕਹਿ ਨਹੀਂ ਸੀ ਉਹਦੇ ਆਪਣੇ ਇੱਥੇ ਮੋਗੇ ਜੇਲ੍ਹ ਰੈਲੀ 'ਚ ਬੋਲਦਾ ਸੀ, ਹਸਪਤਾਲਾਂ 'ਚ ਡਾਕਟਰ ਦਵਾਈ ਆਪ ਲੈਣ ਜਾਇਆ ਕਰਨਗੇ। ਦੱਸੋ ਕਿਹੜੇ ਹਸਪਤਾਲ 'ਚ ਲੈਣ ਜਾਂਦੇ ਆ ਦਵਾਈ, ਕਿੱਥੇ ਲੈਣ ਜਾਂਦੇ ਆ ਦਵਾਈ? ਕੋਈ ਵੀ ਦਵਾਈ ਨਹੀਂ। ਇਹ ਆਪ ਦੇ ਇਹਨਾਂ ਦੇ ਦੇਖੋ ਕਿੱਡੇ ਕਿੱਡੇ ਨਿਕਲ ਰਹੇ ਨੇ ਘਾਬਰੇ, ਕਟਾਰੂ ਚੱਕ ਦਾ ਲਾ ਲਓ, ਹੋਰ ਲਾ ਲਓ। ਤੇ ਆਹ ਭਾਨਾ ਸਿੱਧੂ ਨੇ ਕੀ ਕੀਤਾ ਸੀਗਾ? ਉਹ ਚੈਨੀ ਚੈਨੀ ਚੋਰ ਹੈ ਉਹ ਬੰਦਾ ਜਿਹੜਾ ਆ। ਹੁਣ ਦੇਖ ਲਓ ਚੰਡੀਗੜ੍ਹ ਦੇ ਵਿੱਚ ਕਿੱਡਾ ਘਪਲਾ ਨਿਕਲਿਆ ਨਿਕਲਿਆ ਨਾ, ਟਰੈਵਲ ਏਜੰਟਾਂ ਨੇ ਲੱਖਾਂ ਕਰੋੜਾਂ ਰੁਪਈਆ, ਕਿਉਂ ਉਹ ਤੇ ਕਾਰਵਾਈ ਕਿਉਂ ਨਹੀਂ? ਉਹ ਉਹ ਉਹਨੂੰ ਇਹਨਾਂ ਦਾ ਮੰਤਰੀ ਉਹ ਦੇਈ ਜਾਂਦਾ ਸਰੋਪੇ, ਉਹਦਾ ਸਨਮਾਨਿਤ ਕਰੀ ਜਾਂਦਾ। ਇਹ ਸਭ ਨੂੰ ਭੁਗਤਣਾ ਪੈਣਾ। ਜਿਹੜਾ ਲੋਕ ਕੋਈ ਮੁੱਦਾ, ਮੈਂ ਤਾਂ ਕਹਿਣਾ ਸਾਰੀ ਪਾਰਟੀ ਕੁਛ ਨਾ ਰੱਖੇ, ਅਸੀਂ ਕੁਛ ਨਹੀਂ ਦਿੰਦੇ ਵੋਟ, ਜਿਹਨੂੰ ਚਿੱਤ ਮੰਨਦਾ ਲੋਕ ਪਾ ਦੇਣਾ। ਜਦੋਂ ਆਪਾਂ ਕੋਈ ਮੁੱਦਾ ਲੋਕਾਂ ਨੂੰ ਝਾਕ ਨਾ ਕਰਿਆ, ਮੰਗਣੀ ਨਾ ਲੋਕ। ਹੁਣ ਆਟਾ ਦਾਲ ਸਕੀਮ, ਕੋਈ ਕਹਿੰਦਾ ਮੈਂ ਘਿਓ ਦੇ ਦੂੰ, ਕੋਈ ਕਹਿੰਦਾ ਕੁਛ ਦੇ ਦੂੰ, ਬੱਚਿਆਂ ਨੂੰ ਰੁਜ਼ਗਾਰ ਤਾਂ ਦਿੰਦੇ ਨਹੀਂ, ਸਾਡਿਆਂ ਨੂੰ ਪੜ੍ਹਾਈ ਤਾਂ ਦਿੰਦੇ ਨਹੀਂ।
ਫਿਰ ਪੰਜਾਬ ਫਿਰ ਭਲਾ ਕਿਵੇਂ ਪੰਜਾਬ ਦਾ ਹੋਊ? ਆਮ ਲੋਕਾਂ ਨੂੰ ਸਿਆਸਤ 'ਚ ਆਉਣਾ ਪਊਗਾ, ਜਿਵੇਂ ਪਿੰਡ ਪਿੰਡਾਂ ਦੇ ਲੋਕ ਆ ਜਾਂ ਤੁਸੀਂ ਹੋ, ਸਿਆਸਤ ਦੇ ਵਿੱਚ ਆਉਣਾ ਪੈਣਾ ਫਿਰ ਤਾਂ ਪੰਜਾਬ ਦਾ ਭਲਾ ਹੋਊਗਾ।
ਭਲਾ ਤਾਂ ਇਹੀ ਹਾਂਜੀ ਸਿਆਸਤ ਦੇ ਵਿੱਚ ਜੀ ਜਿੰਨਾ ਚਿਰ ਚੰਗੇ ਲੋਕ ਨਹੀਂ ਆਉਂਦੇ, ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੰਨਾ ਚਿਰ ਅਸੀਂ ਗੁਰਬਾਣੀ ਤੇ ਗੁਰੂ ਨਾਲ ਨਹੀਂ ਲੱਗਦੇ, ਕੇਸਰੀ ਝੰਡੇ ਥੱਲੇ ਇਕੱਠੇ ਹੋ ਕੇ ਚੰਗੇ, ਜਿਵੇਂ ਪੁਰਾਣੇ ਆ ਸਾਡੇ ਅਕਾਲੀ ਦਲ ਦੇ ਵਿੱਚ ਮੋਹਨ ਸਿੰਘ ਤੋੜ ਵਰਗੇ ਹੁੰਦੇ, ਬੜੇ ਬੜੇ ਅਕਾਲੀ ਸੀਗੇ ਜਿਨ੍ਹਾਂ ਦੇ ਉੱਤੇ ਬਰਫਾਂ ਦੇ ਉੱਤੇ ਲਟਿਆਉਂਦੇ ਰਹੇ ਨੇ ਉਹਨਾਂ ਨੂੰ, ਬੜੀਆਂ ਬੜੀਆਂ ਉਹਨਾਂ ਦੀਆਂ ਵੱਡੀਆਂ ਕੁਰਬਾਨੀਆਂ ਨੇ। ਉਦਾਂ ਦੇ ਲੋਕ ਨਹੀਂ ਆਉਂਦੇ, ਖੇਤਰੀ ਪਾਰਟੀ ਚਾਹੀਦੀ ਇੱਕ ਇੱਥੇ ਸਾਨੂੰ। ਉਹ ਲੋਕਾਂ ਨੇ ਬਦਲਾਅ ਦੇ ਵਿੱਚ ਦੂਜਿਆਂ ਤੇ ਅੱਕੇ ਹੋਏ ਸੀ, ਇਹ ਭਾਲੀ ਸੀ, ਪਰ ਬਦਲਾਅ ਮੇਰਾ ਹੀ ਨੌ ਨੌਜਵਾਨਾਂ ਦਾ ਰੋਹ ਦੇਖੋ ਇਹਨਾਂ ਨਾਲ ਬਣਦਾ। ਸੰਗਰੂਰ ਸੀਟ ਤੇ ਕੀ ਹੋ ਰਿਹਾ?
ਬਦਲਾਅ ਬਦਲਾਅ ਪੰਜਾਬ ਦੇ ਵਿੱਚ ਆਇਆ?
ਭੋਰਾ ਵੀ ਨਹੀਂ ਆਇਆ। ਕੀ ਬਦਲਾਅ ਆਇਆ? ਪਰਚੇ ਆ ਰਹੇ ਨੇ ਨੌਜਵਾਨਾਂ ਦੇ ਉੱਤੇ, ਕੀ ਆ ਰਿਹਾ? ਨੌਜਵਾਨ ਕਿਸਾਨ ਲਾ ਲਓ, ਸ਼ੁਭ ਕਰਮ ਲਾ ਲਓ, ਬੱਲੋ ਵਾਲਾ ਉਹ ਲਾ ਲਓ, ਕਿ ਉਹ ਹਰਿਆਣੇ ਦੀ ਸਰਕਾਰ ਉਹਦੇ ਨਾਲ ਇਹ ਮਿਲਿਆ ਜੁਲਿਆ, ਉੱਤੋਂ ਉਹ ਹੈਗਾ, ਵਿੱਚੋਂ ਇਹ ਬੀਜੇਪੀ ਦੇ ਨਾਲ ਹੀ ਚੱਲ ਰਿਹਾ, ਤਾਂ ਹੀ ਇਹ ਕਿਤੇ ਜ਼ਿਆਦੇ ਬੀ ਦੇ ਪੱਖ 'ਚ ਮੁੱਖ ਮੰਤਰੀ ਉਹਨਾਂ ਚਿਰ ਰਹੂਗਾ ਇਹ ਨਹੀਂ, ਇਹਨੂੰ ਲਾਹ ਦੇਣਗੇ ਉਹਦੀ ਨਾਲ ਦੀ ਨਾਲ ਹੀ। ਇਹ ਆਰ ਐਸ ਐਸ ਦਾ ਬੰਦਾ ਪੱਕਾ। ਬਾਕੀ ਇਹੋ ਜਿਹੇ ਬੰਦੇ ਨੂੰ ਵਾਂਗਡੋਰ ਅਸੀਂ ਸੰਭਾਤੀ, ਪਰ ਇਹ ਨਹੀਂ ਸਮਾਉਣੀ ਚਾਹੀਦੀ ਸੀਗੀ। ਕੋਈ ਸੂਝਵਾਨ ਆਗੂ ਹੋਵੇ, ਕੋਈ ਨੌਜਵਾਨ ਹੋਵੇ। ਯਾਰ ਹੱਕ ਤੁਹਾਡਾ ਨਹੀਂ, ਪੱਤਰਕਾਰ ਹੋ, ਤੁਹਾਡੇ ਹੱਕ ਖੋਏ ਨਹੀਂ, ਹੱਕ ਖੋਹਣੇ ਕਿਸੇ ਦੇ ਵੀ ਮਾੜੇ ਐ। ਇਹ ਦੂਜੇ ਕੈਪਟਨ ਵਰਗਿਆਂ ਦੇ ਜਾਂ ਬਾਦਲ ਵਰਗਿਆਂ ਦੇ ਖਿਲਾਫ ਬੋਲਦੇ ਨਹੀਂ ਰਹੇ, ਇਹ ਆਪ ਬੋਲਦਾ ਰਿਹਾ ਭੀੜੀ ਪਜਾਮੀ ਤੱਕਰ। ਤੇ ਫਿਰ ਇਹਦੇ ਇਹਨੂੰ ਕੀ ਹੁੰਦਾ? ਇਹ ਵੀ ਸੁਣੇ, ਇਹ ਵੀ ਲੋਕਾਂ ਦਾ ਸੁਣੂਗਾ। ਜੇ ਕੋਈ ਸਰਪੰਚ ਬਣ ਗਿਆ, ਉਹਨੂੰ ਵੀ ਸੁਣਨੀ ਪਊਗੀ, ਜੇ ਕੋਈ ਮੈਂਬਰ ਬਣ ਗਿਆ, ਉਹਨੂੰ ਵੀ ਸੁਣਨੀ ਪਊਗੀ। ਆਪ ਤਾਂ ਇਹ ਸੁਣ ਨਹੀਂ ਰਹੇ। ਇਹਨਾਂ ਦੇ ਮੰਤਰੀਆਂ ਦੇ ਕਿੱਡੇ ਕਿੱਡੇ ਘਪਲੇ, ਬੋਲੋ ਕਿੱਥੇ ਨਹੀਂ ਹੋ ਰਿਸ਼ਤੇਦਾਰ ਦੀ, ਕਿੱਥੇ ਚਿੱਟਾ ਖਤਮ ਹੈਗਾ? ਤੁਸੀਂ ਦੱਸ ਦਿਓ, ਹੈਗਾ ਕਿਤੇ? ਬੋਲ ਕਿੰਨਾ ਚਾਹੀਦਾ, ਦੱਸੋ ਕਿੱਥੇ ਆ? ਕੋਈ ਪੈਸਾ ਨਹੀਂ ਲੈਂਦਾ, ਦੱਸੋ ਕਿੰਨਾ ਚਾਹੀਦਾ?
ਪਰ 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 ਮੁੱਖ ਮੰਤਰੀ ਸਾਹਿਬ ਕਹਿ ਰਹੇ ਕਿ ਚਿੱਟਾ ਅਸੀਂ ਨਾ ਮਾਤਰੀ ਛੱਡਤਾ ਪੰਜਾਬ ਦੇ ਵਿੱਚ।
ਕਿੱਥੇ ਕਿੱਥੇ ਛੱਡਤਾ? ਇਹਦੇ ਪਿੰਡ 'ਚ ਹੀ ਦੇਖ ਲੈ, ਸਤੌਜ ਪਿੰਡ 'ਚ ਹੀ। ਹੋਰ ਤਾਂ ਦੱਸੋ, ਸੰਗਰੂਰ ਜ਼ਿਲ੍ਹੇ 'ਚ ਐਸੀ ਹਾਲਤ ਇਹਨਾਂ ਦੀ ਬਣੀ ਪਈ ਹੈ, ਇਹਨਾਂ ਨੂੰ ਉਮੀਦਵਾਰ ਨਹੀਂ ਛੇਤੀ ਅੱਜ ਕਰਤਾ ਦਿੱਤਾ। ਮੀਂਹ ਤੇਰ ਦੀ ਬਹੁਤ ਬੁਰੀ ਹਾਰ ਹੋਣੀ ਹੈ, ਕਿਉਂਕਿ ਲੋਕਾਂ ਦੇ ਵਿੱਚ ਜਿਹੜਾ ਪੰਥਕ ਮੁੱਦਾ ਬਹੁਤ ਜ਼ਿਆਦਾ ਜਾਊਗਾ। ਜਿਹੜੇ ਨੌਜਵਾਨ ਹੈ, ਇਹ ਸਮਝ ਰਹੇ ਨੇ ਗੱਲ ਨੂੰ, ਅੰਦਰੋਂ ਦਾ ਬੋਲਦੇ ਨੇ। ਜਿਹੜੀ ਨੌਜਵਾਨਾਂ ਨੇ ਅੱਗੇ ਪਲਟਿਆ ਸੀ ਦੂਜਿਆਂ ਨੂੰ, ਨੌਜਵਾਨ ਹੀ ਹੁਣ ਪਲਟਣਗੇ। ਇਹ ਇਹ ਪਾਰਟੀ ਨੌਜਵਾਨਾਂ ਨੇ ਸੋਸ਼ਲ ਮੀਡੀਆ ਤੋਂ ਚੱਲੀ ਪਾਰਟੀ ਸੀ, ਪਰ ਇਹਨਾਂ ਨੇ ਨਹੀਂ ਚੰਗੇ ਕੰਮ ਕੀਤੇ। ਜਿਵੇਂ ਹੁਣ ਉਮੀਦਵਾਰ ਹੈ, ਉਮੀਦਵਾਰ ਤਾਂ ਠੀਕ ਹੈ ਇਹ ਜਿਹੜਾ ਹੁਣ ਖੁੱਡੀਆਂ ਦਿੱਤਾ, ਪਰ ਪਿੱਛੇ ਪਾਰਟੀ ਦਾ ਹੁਣ ਧੱਫਾ ਵੱਡਾ, ਜਿਹੜੇ ਇਹ ਕੰਮ ਕਰ ਰਿਹਾ ਹੈਗਾ, ਕੰਮ ਤਾਂ ਇਹ ਬੇਅੰਤ ਤੋਂ ਅੱਗੇ ਕਰ ਰਿਹਾ ਜਾ ਕੇ। ਉਹ ਬੇਅੰਤ ਨੇ ਵੀ ਨਹੀਂ ਕੀਤੇ ਜਿਹੜੇ ਇਹ ਕਰ ਰਿਹਾ ਹੈਗਾ। ਹਰੇਕ ਦੀ ਆਵਾਜ਼ ਦਬਾਈ ਜਾਂਦਾ, ਹਰੇਕ ਦੀ ਆਵਾਜ਼ ਦਬਾਈ ਜਾਂਦਾ। ਆਵਾਜ਼ ਦਬਾ ਕੇ ਥੋੜ੍ਹੀ ਬਣਦਾ। ਹੱਕ ਬਣਦਾ, ਅਧਿਕਾਰ ਹੈ ਜਿਹੜਾ ਦੇਸ਼ ਆ, ਕੋਈ ਮਰਜ਼ੀ ਆਪਦੇ ਅਧਿਕਾਰ ਰੱਖੇ, ਠੀਕ ਹੈ ਨਾ? ਤੁਸੀਂ ਸੁਣੋ, ਤੁਸੀਂ ਉਹਨਾਂ ਦੀ ਲੋਕਾਂ ਦੀਆਂ ਸੁਣ ਕੇ ਮੁੱਦਿਆਂ ਨੂੰ ਸਮਾਰੋ। ਸਮਾਰਦੇ ਤਾਂ ਕੁਝ ਵੀ ਨਹੀਂ। ਦੱਸੋ ਕੀ ਘਟ ਗਿਆ? ਦੱਸੋ ਮਹਿੰਗਾਈ ਘਟ ਗਈ? ਜਿਹੜਾ ਹੁਣ ਸਾਡੇ ਕਿਸਾਨ ਤੋਂ ਆਲੂ ਹੁਣ ਇਹਨਾਂ ਨੇ ਸੱਤ ਰੁਪਏ ਕਿਲੋ ਲੈ ਲਿਆ, ਇਹ ਪੰਜਾਹ ਰੁਪਏ ਕਿਲੋ ਵਿਕੂਗਾ। ਜਦੋਂ ਕਿਸਾਨ ਤੋਂ ਤਾਂ ਸੱਤ ਰੁਪਏ ਲੈਤਾ ਨਾ।
ਕਿਸਾਨੀ ਨੂੰ ਕਿਉਂ ਮਾਰਿਆ ਜਾਂਦਾ? ਕਿਸਾਨ ਫਿਰ ਆਪ ਦਾ ਜਿਹੜੀ ਚੀਜ਼ ਤੇ ਬੀਜ ਕੇ ਉਹ ਆਪ ਫਿਰ ਸੇਲ ਕਰਨ।
ਭਾਅ ਹੈ ਨਹੀਂ ਜੀ। ਭਾਅ ਮੈਂ ਭਾਅ ਕਿੱਥੇ ਹੈਗਾ? ਤੁਸੀਂ ਦੇਖ ਲਿਓ, ਹੁਣ ਸੱਤ ਰੁਪਏ ਖਰੀਦ ਰਹੇ ਨੇ ਕਿਸਾਨਾਂ ਨੂੰ, ਇਹ ਪੰਜਾਹ ਰੁਪਏ ਵਿਕੂਗਾ ਐਤਕੀ। ਐਦੂ ਬਾਅਦ ਇਹ ਜਦੋਂ ਆ ਗਿਆ ਮਾਰਕੀਟ 'ਚ, ਵਪਾਰੀਆਂ ਕੋਲੇ ਚਲੇਗਾ ਪੰਜਾਹ ਰੁਪਏ। ਇਹੀ ਗੰਢੇ ਦਾ ਹਾਲ ਲਾ ਲਓ। ਇਹਨਾਂ ਲੋਕਾਂ ਨੂੰ ਸਮਝ ਨਹੀਂ ਆਉਣੀ। ਇਹ ਜਿਹੜੀ ਖੇਤੀ ਹੈ ਸਾਡੀ, ਜਦੋਂ ਉਹਨਾਂ ਨੇ ਦੱਬ ਲਈ ਵੱਡੇ ਘਰਾਣਿਆਂ ਨੇ, ਇਹ ਡੇਢ ਸੌ ਰੁਪਏ ਕਿਲੋ ਆਟਾ ਵਿਕਿਆ ਕਰੂ। ਕਿਉਂ ਵਿਕੂ? ਉਹਨਾਂ ਦੀ ਮਰਜ਼ੀ ਹੈ। ਆਟਾ ਕਿਸੇ ਦੇ ਹੁਣ ਤਾਂ ਸਾਡੇ ਘਰ ਨੂੰ ਸਾਲ ਸਾਲ ਦੀ ਹਰੇਕ ਦੇ ਘਰੇ ਹੈ, ਉਦੋਂ ਇਹ ਨਹੀਂ ਹੋਣੀ, ਉਦੋਂ ਥੈਲੀਆਂ 'ਚ ਆਟਾ ਆਇਆ ਕਰੂ। ਅਸੀਂ ਡਬਈ 'ਚ ਦੇਖਦੇ ਹਾਂ, ਮਰੋੜ ਮਰੋੜ ਕੇ ਨਾ ਐਂ ਲੈ ਜਾਂਦੀ ਵਧਾ ਕੇ ਐਂ ਵੀ ਜਾਣੇ ਪੱਤੀ ਨਹੀਂ ਰਲਾਉਂਦੇ ਕੀ ਹੈਗੀ। ਉਹ ਥੈਲੀ ਮਿਲਦੀ ਸੀ, ਵਾਧੂ ਕੁਛ ਨਹੀਂ ਰੱਖ ਸਕਦੇ। ਉਹਨਾਂ ਦੀ ਮਰਜ਼ੀ ਆ, ਡੇਢ ਸੌ ਰੁਪਏ ਕਿਲੋ ਦੇਣ, ਸੌ ਰੁਪਏ ਕਿਲੋ ਦੇਣ, ਪੰਜਾਹ ਰੁਪਏ ਕਿਲੋ ਦੇਣ। ਇਹ ਵੱਡੇ ਘਰਾਣੇ ਤੁਸੀਂ ਲਾ ਲਓ ਵੀ ਕਰੋਨਾ ਦੇ ਵਿੱਚ ਆਪਣਾ ਜਿਹੜਾ ਨਾ ਆਹ ਇਹ ਘਾਟੇ 'ਚ ਨਹੀਂ ਗਿਆ ਸੀਗਾ, ਹੋਰ ਸਾਰੇ ਅਦਾਰੇ ਘਾਟੇ 'ਚ ਗਏ ਸੀ। ਇਹਨਾਂ ਨੂੰ ਐਂ ਆ ਵੀ ਇਹ ਜਿਹੜੀ ਖੇਤੀ ਢਾਂਚਾ ਹੈ, ਇਹ ਸਰਦਾਰੀ ਕਿੱਤਾ ਹੈ, ਕਿ ਚਾਹੇ ਕਿੱਲਾ, ਚਾਹੇ ਦੋ ਕਿੱਲੇ, ਚਾਹੇ ਦਸ ਕਿੱਲੇ, ਚਾਹੇ ਸੌ ਕਿੱਲਾ, ਪਰ ਇੱਕ ਕਿੱਲਾ ਵੀ ਭੁੱਖਾ ਨਹੀਂ ਮਰਨ ਦਿੰਦਾ ਇਹ ਕਿਸਾਨ ਨੂੰ। ਇਹ ਖੋਹਣ ਨੂੰ ਫਿਰਦੇ ਸਾਨੂੰ। ਇਹ ਪਤਾ ਹੌਲੀ ਹੌਲੀ ਲੱਗੂਗਾ ਸਾਨੂੰ ਜਦੋਂ ਇਹ ਸਾਰਾ ਕੁਝ ਦੱਬ ਲਿਆ। ਪਹਿਲਾਂ ਲਾ ਲਓ, ਇਦੋਂ ਤਾਂ ਅੰਗਰੇਜ਼ ਚੰਗੇ ਸੀਗੇ, ਕਾਲੇ ਅੰਗਰੇਜ਼ ਆ ਕੇ ਬਦਲਿਆ ਕੀ ਬਦਲਿਆ? ਕੁਝ ਨਹੀਂ। ਦੱਸੋ, ਇਹ ਕਹਿੰਦੇ ਭਗਤ ਸਿੰਘ ਦੀ ਪੱਗ ਬੰਨੀ ਫਿਰਦੇ ਨੇ, ਭਗਤ ਸਿੰਘ ਵਾਲਾ ਇੱਕ ਕੰਮ ਵੀ ਦੱਸ ਦਿਓ ਇਹਨਾਂ ਦਾ।
ਆਜ਼ਾਦੀ ਦਾ ਫਾਇਦਾ ਹੋਇਆ?
ਪੂਰਾ ਵੀ ਨਹੀਂ ਫਾਇਦਾ ਹੋਇਆ। ਸਮਾਂ ਅੰਗਰੇਜ਼ਾਂ ਕੋਲ ਤਾਂ ਅਸੀਂ ਵੀਹ ਵੀਹ ਲੱਖ ਲਾ ਕੇ ਜਾਂਦੇ ਹਾਂ, ਉਹ ਨਾ ਜਾਂਦੇ ਸਾਨੂੰ ਤਾਂ ਚੰਗੇ ਸੀ। ਇਹਨਾਂ ਨੇ ਦੱਸੋ ਕੀ ਕੀਤਾ ਹੁਣ? ਭਗਤ ਸਿੰਘ ਦੀ ਪੱਗ, ਭਗਤ ਸਿੰਘ ਵਾਲੇ ਕੰਮ ਹੈਗੇ ਇਹਨਾਂ ਦੇ? ਦੱਸ ਦਿਓ, ਕੋਈ ਆਜ਼ਾਦੀ ਘੁਲਾਟੀਆਂ ਵਾਲੇ ਕੰਮ ਹੈਗੇ ਨੇ ਕੋਈ? ਚੱਕ ਕੇ ਪਰਚਾ ਉਹਦੇ ਤੱਕ ਦਿਓ, ਜਾਂ ਕਿ ਉਹ ਕਰ ਦਿਓ, ਉਹ ਕਰ ਦਿਓ। ਜਿਹੜਾ ਬੋਲਦਾ ਕੋਈ ਕੰਮ ਹੈ ਇਹ? ਕੋਈ ਕਿਸੇ ਦੀ ਸਲਾਹ ਨਹੀਂ ਲੈਣੀ, ਕੋਈ ਹੋਰ ਨਹੀਂ ਲੈਣੀ। ਪਹਿਲੀ ਗੱਲ ਤਾਂ ਜੇ ਘਰ ਦਾ ਆਗੂ ਆਪਣਾ ਸ਼ਰਾਬੀ ਖਰਾਬੀ ਹੋਵੇ, ਉਹ ਨਹੀਂ ਘਰ ਨੂੰ ਸੰਵਾਰ ਸਕਦਾ ਜਿਹੜਾ ਆਗੂ ਮਾੜਾ ਹੋਵੇ।
ਬਿਲਕੁਲ।
ਆਗੂ ਇਹ ਸੂਝਵਾਨ ਨਹੀਂ ਹੈਗਾ, ਇਹ ਕਮੈਂਟਰੀ ਕਰਨ ਵਾਲਾ ਬੰਦਾ ਸੀ। ਇਹ ਠੀਕ ਹੈ, ਲੋਕਾਂ ਨੇ ਚੱਕ ਕੇ ਬਿਠਾਤਾ ਉਹਨਾਂ ਨੂੰ, ਇਹਨੇ ਚੰਗੇ ਕਹਾਤਾ ਸਾਰਿਆਂ ਨੂੰ, ਉਹ ਫੇਰ ਵੀ ਘਲਾਟੇ ਸੀਗੇ, ਫੇਰ ਵੀ ਉਹ ਉਹਨਾਂ ਨੂੰ ਕੁਝ ਵੀ ਕਹੀ ਜਾਂਦੇ, ਇੱਥੋਂ ਤੱਕ ਨਹੀਂ ਉਤਰਦੇ ਸੀ।
ਹੂੰ ਫਿਰ ਹੁਣ ਦੂਜਾ ਚੌਥਾ ਬਦਲ ਕੀ ਆ ਪੰਜਾਬ ਦੇ ਲੋਕਾਂ ਕੋਲੇ?
ਇਹ ਤਾਂ ਹੁਣ ਹੁਣ ਤਾਂ ਰੱਬ ਦੇ ਪਤਾ ਲੱਗੂ ਜੀ, ਹੁਣ ਪਰਮਾਤਮਾ ਨੂੰ ਪਤਾ ਹੈਗਾ।
ਚੌਥਾ ਬਦਲ ਕੀ ਹੋਊਗਾ?
ਬਾਕੀ ਲੋਕਾਂ ਤੇ ਨੌਜਵਾਨਾਂ ਨੇ ਬਦਲਣਾ, ਬਦਲੂ ਲਾਜ਼ਮੀ। ਸੰਗਰੂਰ ਤੋਂ ਚੱਲਣਾ, ਤੁਹਾਡੇ ਸਾਹਮਣੇ ਇਹਨਾਂ ਨੂੰ ਉਮੀਦਵਾਰ ਨਹੀਂ ਥਿਆਉਂਦਾ, ਸੰਗਰੂਰ ਤੇ ਇੱਥੇ ਆ ਗਿਆ, ਉਹਦੀਆਂ ਲੱਤਾਂ ਤਾਹਾਂ ਹੋ ਜਾਣਗੀਆਂ, ਤਾਦ ਰੱਖੀ। ਬਹੁਤ ਕਈ ਉਹਨੇ ਇਹਨਾਂ ਦੇ ਉਮੀਦਵਾਰ ਜਵਾਬ ਦੇ ਗਏ ਵੀ ਮੈਂ ਲੜਦਾ ਨਹੀਂ ਸੰਗਰੂਰ ਤੋਂ। ਸੰਗਰੂਰ ਤੋਂ ਜਿਹੜੀ ਲਹਿਰ ਉੱਠਦੀ ਹੈ ਸੰਗਰੂਰ ਤੋਂ ਉੱਠਦੀ ਹੈ। ਤੁਸੀਂ ਹਿਸਾਬ ਲਾ ਲਿਓ, ਦੇਖ ਲਿਓ ਜਾ ਕੇ ਸੰਗਰੂਰ ਤੇ ਕੀ ਹਾਲ ਹੋਣਾ, ਫਿਰ ਬਠਿੰਡੇ ਤੇ ਹੋਣਾ। ਇਹਨਾਂ ਨੂੰ ਨਹੀਂ ਉਹ ਲਾਉਂਦੇ ਲੋਕ ਮੂੰਹ, ਕਿੰਨਾ ਮਰਜ਼ੀ ਉਮੀਦਵਾਰ ਠੀਕ ਹੈ, ਉਮੀਦਵਾਰ ਨਹੀਂ ਮਾੜਾ, ਪਰ ਉਮੀਦਵਾਰ ਦੀ ਹੁਣ ਪਾਰਟੀ ਗਲਤ ਹੋ ਗਈ। ਉਮੀਦਵਾਰ ਦਾ ਪਿਛੋਕੜ ਵਧੀਆ, ਕੋਈ ਇਹ ਮੁੱਖ ਮੰਤਰੀ ਨੂੰ ਹਰਾਉਣਾ ਸੌਖਾ ਨਹੀਂ ਸੀਗਾ ਪੰਜ ਵਾਰੀ ਦੇ ਮੁੱਖ ਮੰਤਰੀ ਨੂੰ, ਕਿ ਉਹਨਾਂ ਦਾ ਪਿਛੋਕੜ ਉਹਦੇ ਬਰਾਬਰ ਦਾ ਹੀ ਸੀ, ਤਾਂ ਕਰਕੇ ਹਰਾਇਆ।
ਹੂੰ
ਕੋਈ ਆਮ ਆਦਮੀ ਨੇ ਨਹੀਂ ਹਰਾਇਆ ਇਹ। ਜਿਹਦਾ ਪਿਛੋਕੜ ਹੋਵੇ, ਜਿਵੇਂ ਸੁਖਪਾਲ ਸਿੰਘ ਖਹਿੜੇ ਦਾ ਪਿਛੋਕੜ ਹੈ, ਉਹਦਾ ਪਿਛੋਕੜ ਚੰਗਾ, ਚੰਗੇ ਮੁੱਦੇ ਚੱਕਦਾ, ਉਹਨੇ ਜ਼ਮਾਨਤ ਜ਼ਬਤ ਹੋਈ ਆਮ ਆਦਮੀ ਦੀ ਸਾਰੇ ਪੰਜਾਬ ਦੇ ਵਿੱਚੋਂ ਇੱਕ ਹੋਈ ਹੈ ਗਿੱਦੜਬਾਹੇ ਤੇ, ਨਹੀਂ ਕਿਤੇ ਨਹੀਂ ਹੋਈ, ਦੋ ਸੀਟਾਂ ਦੇ ਜ਼ਮਾਨਤ। ਜੇ ਬੰਦੇ ਚੰਗੇ ਕਰਕੇ ਨਾ, ਜੇ ਸਾਰੇ ਬੰਦੇ ਇਦਾਂ ਦੇ ਆ ਜਾਣ, ਅਕਾਲੀ ਦਲ 'ਚ ਕਿਹੜਾ ਮਾੜੇ ਨੇ ਅਕਾਲੀ ਦਲ ਪਾਰਟੀ, ਬੰਦੇ ਚੰਗੇ ਤੇ ਸੁਧਾਰ ਪੁਰਾਣੇ ਸਿਧਾਂਤ ਤੇ ਛੱਡ ਗਏ, ਜੇ ਪੁਰਾਣੇ ਕਾਇਮ ਕਰ ਲੈਣ ਅਕਾਲੀ ਦਲ ਦੁਬਾਰੇ ਆਜੂ। ਲੋਕਾਂ ਦੀ ਪਾਰਟੀ ਹੈ, ਕੋਈ ਲਾਲਾ ਆਉਣੀ ਤਾਂ ਸਿਧਾਂਤਾਂ ਤੇ ਆ ਨਾ। ਸਾਨੂੰ ਸਾਡੇ ਬੱਚਿਆਂ ਨੂੰ ਰੁਜ਼ਗਾਰ ਚਾਹੀਦਾ,
ਸਿਧਾਂਤਾਂ ਸਿਧਾਂਤਾਂ ਦੇ ਵਿੱਚ ਪਰਪੱਕ ਹੋਣਾ ਪੈਣਾ ਪਹਿਲਾਂ।
ਪੈਣਾ ਪੈਣਾ। ਇਹ ਪਾਰਟੀ ਲਾਜ਼ਮੀ ਖੇਤਰੀ ਪਾਰਟੀ ਚਾਹੀਦੀ ਜਿਹੜੀ ਦਿੱਲੀ ਦੇ ਅਧੀਨ ਨਾ ਹੋਵੇ। ਲੋਕਾਂ ਨੇ ਐ ਉਹ ਕਰੀ ਸੀ ਦਿੱਲੀ ਦੇ ਅਧੀਨ।